ਸਤਿਗੁਰਾਂ ਦੀ ਕਹੀ ਹੋਈ ਇਹ ਗੱਲ ਸਭ ਤੋਂ ਪਹਿਲਾਂ ਤਾਂ ਹਕੀਕਤ ਬਣੀ। ਸਤਿਗੁਰਾਂ ਨੇ ਕਿਹਾ, ਭਾਈ ਆਹ ਦਿਸ਼ਾ ਦੇ ਵਿੱਚ ਜਾਈਂ, ਇੱਧਰ ਨੂੰ ਜਾਈਂ, ਉੱਥੇ ਜੰਗਲ ਆਵੇਗਾ, ਉੱਥੇ ਰੱਬ ਦੇ ਫਕੀਰ ਬੈਠੇ ਨੇ, ਉਹਨਾਂ ਦੇ ਕੋਲ ਜਾ ਕੇ ਆਪਣੇ ਦੁੱਖੜੇ ਸੁਣਾਈਂ। ਐਦਾਂ ਹੀ ਹੋਇਆ, ਉਹ ਗਿਆ ਜੰਗਲ ਦੇ ਵਿੱਚ, ਉਹਨੂੰ ਚਾਰ ਸਾਧੂ ਮਿਲੇ ਤਾਂ ਇਹਨੇ ਜਾ ਕੇ ਬੰਦਨਾ ਕੀਤੀ, ਦੁਬਿਧਾ ਰਹਿਓ ਹਿਰਦੇ ਮਹਿ ਭਰ ਕੇ। ਪਰ ਹੈਰਾਨਗੀ ਦੀ ਗੱਲ, ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਚਨ ਮੰਨਦਾ ਰਿਹਾ ਕਿ ਸੱਤ ਬਚਨ ਨੇ ਉਹਨਾਂ ਦੇ। ਜੰਗਲ ਦੇ ਵਿੱਚ ਕਿਹਾ ਸੀ, ਇਹ ਵੀ ਸੱਤ ਹੈ। ਉਹਨਾਂ ਨੇ ਕਿਹਾ ਸੀ ਚਾਰ ਸਾਧੂ ਮਿਲਣਗੇ, ਇਹ ਵੀ ਸੱਤ ਹੈ। ਅਤੇ ਮੇਰੇ ਬਾਰੇ ਉਹਨਾਂ ਨੂੰ ਪਤਾ ਹੈ, ਇਹ ਵੀ ਸੱਤ ਹੈ। ਅਤੇ ਹੈਰਾਨਗੀ ਇਹ ਹੈ ਕਿ ਇਹਦੇ ਮਨ ਦੇ ਵਿੱਚ ਹਜੇ ਵੀ ਦੁਬਿਧਾ ਹੈ, ਹਜੇ ਵੀ ਇਹਦਾ ਮਨ ਸਾਫ਼ ਨਹੀਂ ਹੋਇਆ। ਕਰੋ ਪਾਨ ਇਤ ਹੀ ਟਿਕ ਪਾਨੀ। ਤਾਂ ਜਦੋਂ ਉੱਥੇ ਨਾਲ ਉਹਨਾਂ ਦੇ ਮਿਲਵਰਤਨ ਹੋਇਆ, ਸੰਤਾਂ ਮਹਾਂਪੁਰਸ਼ਾਂ ਨੇ ਆਓ ਭਗਤ ਵੀ ਕੀਤੀ ਹੈ, ਜਲ ਪਾਣੀ ਵੀ ਛਕਾਇਆ, ਉੱਪਰ ਗਿਰ ਕੇ ਚੜੋ ਅਗਾਰੀ। ਉਹ ਉਹਨਾਂ ਦੇ ਅੱਗੇ ਉਹਨੇ ਜਾ ਕੇ ਤਰਲਾ ਕੀਤਾ, ਕਹਿੰਦੇ ਤੁਸੀਂ ਕਿਰਪਾ ਕਰੋ, ਸਾਨੂੰ ਦੱਸਣਾ ਕਰੋ ਕਿ ਉਹਨਾਂ ਦੇ ਨਾਲ, ਰੱਬ ਦੇ ਨਾਲ ਅਸੀਂ ਨੇ ਮਿਲਣਾ ਜਾ ਕੇ, ਤੁਸੀਂ ਸਾਡੇ ਤੇ ਕਿਰਪਾ ਕਰੋ। ਬੋਲੇ ਸੰਤ ਜਾਨ ਤੇ ਹੇਤਾ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਿੱਥੇ ਘੱਲੇ ਹੈ ਤਾਂ ਲਾਜ਼ਮੀ ਹੈ ਕਿ ਉਹ ਰੱਬ ਦੇ ਵਿੱਚ ਗੁੜੰਦ ਨੇ, ਰੱਬ ਦੇ ਵਿੱਚ ਮਸਤ ਨੇ। ਤਾਂ ਇਹਨਾਂ ਸਾਧੂਆਂ ਨੇ ਪੁੱਛਿਆ ਕਿ ਭਾਈ ਦੱਸ, ਤੇਰੀ ਮਨ ਦੀ ਕੀ ਤਮੰਨਾ ਹੈ? ਤਬ ਉਰ ਆਗੇ ਵੀਚ ਨਿਕੇਤਾ। ਉਹ ਸਤਿਗੁਰਾਂ ਦੇ ਜਿਹੜੇ ਬਚਨ ਸੀ ਉਹਨੇ ਜਾ ਕੇ ਦੱਸੇ ਕਿ ਮੈਨੂੰ ਏਦਾਂ ਏਦਾਂ ਉੱਥੇ ਮਿਲੇ ਨੇ। ਕੌਣ ਸੀ, ਨਾਂ ਕੀ ਸੀ ਉਹਨਾਂ ਦਾ, ਕਦੇ ਨਾਂ ਦਾ ਵੀ ਨਹੀਂ ਪਤਾ। ਬਸ ਕਸ਼ਮੀਰ ਦੇ ਵਿੱਚ ਉਹ ਪਹਿਲੀ ਵਾਰ ਆਏ ਨੇ ਅਤੇ ਏਦਾਂ ਉਹਨਾਂ ਨੇ ਮੈਨੂੰ ਦੱਸਿਆ ਹੈ। ਉਹਨਾਂ ਨੇ ਕਿਹਾ, ਨਿਸ ਦਿਨ ਜਾ ਮੈਂ ਰਹਿ ਹਿਤ ਧਾਰੀ। ਰਾਤ ਪੈ ਜੇ ਤਾਂ ਉਹਨਾਂ ਕੋਲ ਰਹਿਣਾ, ਦਿਨ ਹੋਵੇ ਤਾਂ ਉਹਨਾਂ ਕੋਲ ਰਹਿਣਾ, ਜਦੋਂ ਵੀ ਉਹਨਾਂ ਕੋਲ ਰਵੇਂਗਾ, ਕਰੋ ਗੁਰ ਤੇ ਜਾਏ ਅਗਾਰੀ। ਹਿੱਤ ਦੇ ਨਾਲ, ਪ੍ਰੇਮ ਦੇ ਨਾਲ ਉਹਨਾਂ ਦੇ ਕੋਲ ਰਹਿਣਾ, ਉਹ ਤੈਨੂੰ ਦੱਸਣਗੇ ਕਿ ਅਸਲੀ ਗੁਰੂ ਕਿਹੜਾ ਹੈ। ਉਹ ਦੱਸਣਗੇ ਤੈਨੂੰ ਕਿ ਗੁਰੂ ਕਿਹੜਾ ਹੈ। ਮੈਂ ਤੁਹਾਨੂੰ ਇਹ ਪੁੱਛਣ ਆਇਆ, ਮੈਂ ਗੁਰੂ, ਅਸਲੀ ਗੁਰੂ ਕਿਹੜਾ ਹੈ? ਸੁਨ ਪੰਡਤ ਆਗੇ ਜਬ ਗਇਓ। ਉਹਨਾਂ ਨੇ ਕਿਹਾ, ਭਾਈ ਐਦਾਂ ਕਰ, ਤੂੰ ਇੱਥੋਂ ਜਾਵੇਂਗਾ ਤਾਂ ਅੱਗੇ ਤੈਨੂੰ ਘਰ ਮਿਲੇਗਾ ਇੱਕ ਮੰਦਰ, ਤਬ ਦੇਖ ਭਇਓ ਤਹ। ਉਸ ਮੰਦਰ ਦੇ ਵਿੱਚ ਕਹਿੰਦੇ, ਮੰਨ ਲਓ ਘਰ ਦਾ ਜ਼ਿਕਰ ਕੀਤਾ, ਕਹਿੰਦੇ ਇੱਥੋਂ ਥੋੜੀ ਦੂਰ ਜਾਵੇਂਗਾ, ਅੱਗੇ ਨਗਰ ਆਵੇਗਾ, ਨਗਰ ਦੇ ਵਿੱਚ ਇੱਕ ਘਰ ਹੈ, ਘਰ ਜਿਹੜਾ ਸਾਹਮਣੇ ਜਿਹੜਾ ਘਰ ਤੈਨੂੰ ਦਿਸੇ, ਉਸ ਘਰ ਦੇ ਵਿੱਚ ਜਾਵੀਂ, ਤੈਨੂੰ ਉੱਥੇ ਰੱਬ ਦਾ ਪਿਆਰਾ, ਜਿਹੜਾ ਰੱਬ ਦੇ ਵਿੱਚ ਮਸਤ ਹੈ, ਰੱਬ ਦੇ ਵਿੱਚ ਗੁੜੰਦ ਹੈ, ਤੈਨੂੰ ਉਹ ਤੇਰਾ ਗੁਰੂ ਮਿਲੇਗਾ। ਉਹਨੂੰ ਪੈਰੀਂ ਹੱਥ ਲਾਈਂ, ਉਹਦੇ ਜਾ ਕੇ ਕੋਲ ਦੁੱਖੜੇ ਸੁਣਾਈਂ। ਪੰਡਤ ਨੇ।